ਕਿਹਦਾ ਫੋਨ ਆ ਗਿਆ? ਹੈਲੋ, ਹਾਂ ਚਾਚਾ, ਬਸ ਚਾਹ ਲੈ ਕੇ ਆ ਜਾ, ਆ ਜਾ, ਆ ਜਾ। ਠੀਕ ਹੈ, ਦਸ ਕੁ ਮਿੰਟ ਰਹਿ ਗਏ ਆਪਣੀ ਪਾਣੀ ਦੀ ਵਾਰੀ। ਚੰਗਾ, ਠੀਕ ਹੈ।
ਪਾਣੀ ਦੀ ਵਾਰੀ ਲਾਤੀ ਹੋਊਗੀ, ਚਾਹ ਚੂ ਲੈ ਚੱਲ ਗਏ ਉਹਦੇ ਖਾਤਰ। ਚਾਹੀ ਭੈਣ ਦਿਆ ਯਾਰਾ, ਹਜੇ ਤੇ ਪਿਆ ਹੀ ਆ ਤੈਨੂੰ ਤਾਂ ਮੈਂ ਦੱਸਦਾ। ਅਰੇ ਸਾਲਾ, ਹਜੇ ਤਾਂ ਪਿਆ ਹੀ ਆ ਤੂੰ।
ਓਏ ਕੀ ਹੋ ਗਿਆ, ਕੀ ਹੋ ਗਿਆ? ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਗੱਲ ਸੁਣ ਮੇਰੀ, ਗੱਲ ਸੁਣ, ਕੀ ਹੋ ਗਿਆ?
ਪਾਣੀ ਦੀ ਵਾਰੀ ਤੇ ਨਹੀਂ ਗਿਆ।
ਉਹ ਟਾਈਮ ਜੇ ਹੋਇਆ ਨਹੀਂ।
ਤੇ ਤੇਰਾ ਤੇਰਾ ਹਜੇ ਤੇਰਾ ਹਜੇ ਟਾਈਮ ਨਹੀਂ ਹੋਇਆ, ਤੇਰਾ ਹਜੇ ਟਾਈਮ ਹੀ ਨਹੀਂ ਹੋਇਆ, ਦੀ ਵਾਰੀ ਤੇ ਨਹੀਂ ਗਿਆ।
ਉਹ ਰੁਕ ਜਾ, ਗੱਲ ਤਾਂ ਸੁਣ ਲਾ। ਉਹ ਕੋਈ ਨਹੀਂ, ਜੇ ਇੱਕ ਦਿਨ ਲੇਟ ਹੋ ਗਏ ਤਾਂ ਫਿਰ ਤੂੰ ਹਵਾ ਕਰਦੇ ਸਾਲੇ ਜੱਟਵੈੜ।
ਸਾਲਾ ਸਾਲਾ ਜੜਵੜ ਗਿਆ ਕਿਹੜਾ ਸਾਲਾ ਸਾਲਾ ਜੜਵੜ ਗਿਆ ਕਿਹੜਾ ਹੈ?
ਉਹ ਛੱਡ ਤੂੰ ਪਰਾਂ,
ਕਿੱਥੇ ਆ? ਡਾਵਾਂ ਕਿੱਥੇ ਆ? ਡਾਵਾਂ
ਤੂੰ ਛੱਡ ਜਮਾਂ ਦੀ ਗੱਲ।
ਚੱਲ ਚੱਲ, ਮੈਂ ਲਾਇਆ ਹੋਣਾ ਪਾਣੀ ਦੀ ਵਾਰੀ ਹੋ ਪਈ ਚਾਹ, ਚਾਹ ਪੀ ਲੈ।
ਚੱਲ ਕੋਈ ਨੀ, ਮੈਂ ਪੀ ਲੈਣ ਚਾਚਾ, ਜੇ ਲਾਇਆ ਭੱਜ ਕੇ ਲਾਇਆ, ਮੈਨੂੰ ਰਾਤ ਦਾ ਨੀਂਦਰਾ ਨਹੀਂ ਤਾਂ ਮੈਂ ਉੱਠ ਕੇ ਲਾ ਦੇਣਾ ਸੀ ਪਾਣੀ। ਜਾ ਜਾ। ਭੈਣ ਦੇ ਯਾਰ ਨੇ ਜੱਟਵੈੜ ਦੇ ਭਾਵੇਂ ਪਾਸੇ ਕੁੱਟ ਕੁੱਟ ਔਖਸਾਨ ਤੇ ਸਾਲੇ ਨੇ। ਚੱਲ ਚਾਹ ਪੀਣੀ ਉੱਠ ਕੇ, ਚਾਹ ਪੀਣੀ ਉੱਠ ਕੇ ਸਾਲੇ ਨੇ। ਉਹ ਚਾਹ ਪੀ ਲੈਂਦਾ ਜਿਹੜੀ ਲਾਇਆ ਭੈਣ ਦਾ ਯਾਰ ਜੱਟਵੈੜ, ਪੀਣੀ ਪਊ, ਹੋਰ ਕੀ ਆ। ਭੈਣ ਦੇ ਯਾਰਾਂ ਨੇ ਮਿੱਠਾ ਵੀ ਭੈਣ ਜਿੱਦਾਂ ਨਹੀਂ ਘੱਟ ਹੀ ਪਾਇਆ, ਸਾਲੇ ਸਰਫਾ ਕਰਦੇ ਰਹਿੰਦੇ ਐ। ਭੈਣ ਦੇ ਯਾਰ ਜੱਟਵੈੜ ਸੌਂ ਜਾਂਦੇ ਆ। ਮੈਂ ਚੋ ਆਪੀ ਲਾ ਕੇ ਆਊਗਾ ਪਾਣੀ। ਭੈਣ ਦਾ ਯਾਰ ਪਾਣੀ ਲਾਈ ਜਾਣ ਦੇ, ਸੋਈਏ ਦਸ ਮਿੰਟ, ਆਪੀ ਥਾਲੂਗਾ ਆ ਕੇ, ਹੋਰ ਤਾਂ ਕੀ ਹੱਲ ਆ।
ਚੱਲ ਚੱਲ ਗਏ, ਪਾਣੀ ਤਾਂ ਲਾਤਾ। ਚੱਲ ਚੱਲ ਕੇ ਦੇਖਦੇ ਆ ਸੁੱਤਾ ਪਿਆ ਕੇ ਯਾਰ ਦਾ ਯਾ ਯਾਰਾ ਸੁੱਤੇ ਪਿਆਗਾ।
ਨਹੀਂ ਨਹੀਂ ਚਾਚਾ, ਨਹੀਂ ਸੁੱਤਾ ਮੈਂ, ਨਹੀਂ ਸੁੱਤਾ ਮੈਂ, ਮੈਂ ਜਾਗਦਾ ਪਿਆ।
ਨਹੀਂ ਨਹੀਂ, ਤੂੰ ਸੁੱਤਾ ਸੁੱਤਾ।
ਮੈਂ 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 ਮੈਂ- ਰੁਕ ਜਾ, ਮੈਂ ਤੈਨੂੰ ਜਾਗਦਾ ਹੀ, ਰੁਕ ਜਾ, ਗੱਲ ਤਾਂ ਸੁਣ, ਗੱਲ ਤਾਂ ਸੁਣ ਲਾ। ਭੈਣ ਚੋ ਯਾਰ ਵੈੜਾਂ ਨੂੰ ਅਕਲ ਨਹੀਂ ਹੁੰਦੀ ਇੰਨੀ ਢਿੱਲ।
ਜਵੈਣਾ ਨੂੰ ਜਵੈਣਾ ਨੂੰ ਅਕਲ ਨਹੀਂ ਹੁੰਦੀ
ਬਹਿ ਜਾ, ਬਹਿ ਜਾ, ਗੱਲ ਸੁਣ, ਬਹਿ ਕੇ ਮੈਂ ਮਰਨਾ ਤੇਰੇ ਪਾਸੇ ਤੇ।
ਤੇ ਮੈਂ ਮਰਦਾ ਤੇਰੀ ਗਿੱਚੀ ਚ।
ਬਹਿ ਜਾ, ਬਹਿ ਜਾ, ਬਹਿ ਜਾ।
ਹੂੰ?
ਸਾਲੇ ਲੱਖ ਰੁਪਇਆ ਦੇ ਕੇ ਸਾਲ ਦਾ ਹਵਾ ਕਰਾਈ ਜਾਂਦੇ ਰਹਿੰਦੇ ਆ। ਬਹਿ ਜਾ।
ਲੱਖ ਲੱਖ ਤੈਨੂੰ ਘੱਟ ਹੈ, ਲੱਖ ਤੈਨੂੰ ਘੱਟ ਹੈ, ਘੱਟ ਹੈ ਹਜੇ ਤੈਨੂੰ ਲੱਖ।
ਹੋਰ
ਲੈ ਤੈਨੂੰ ਦੋ ਲੱਖ ਹੋਰ ਦਿੰਦਾ ਮੈਂ। ਲੈ ਦੇ ਮੈਂ ਦੋ ਲੱਖ ਲੈ ਮੈਂ
ਨਹੀਂ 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 ਚਾਚਾ ਯਾਰ, ਨਹੀਂ ਨਹੀਂ, ਤੂੰ ਗੱਲ ਸੁਣ ਮੇਰੀ, ਬਹਿ ਜਾ, ਬਹਿ ਜਾ। ਵੇਖ, ਮੈਂ ਤੈਨੂੰ ਰਿਆਇਤ ਦੇਵਾਂ, ਜੇ ਜੇ ਤੂੰ ਮੈਨੂੰ ਡੇਢ ਲੱਖ ਦੇ ਦੇ ਨਾ ਸਾਲ ਦਾ, ਤਾਂ ਬੱਲੇ ਬੱਲੇ ਹੋ ਜੂ।
ਭੌਂਕ। ਹਾਂ,
ਪਾਸੇ ਕੱਟ ਬਦਲੇ
ਅੱਛਾ ਚੱਲ, ਤੈਨੂੰ ਡੇਢ ਲੱਖ ਦੇਵਾਂ ਮੈਂ, ਦੇਵਾਂ ਤੈਨੂੰ ਡੇਢ ਲੱਖ?
ਹਾਂ, ਡੇਢ ਡੇਢ ਲੱਖ।
ਡੇਢ ਡੇਢ ਲੱਖ, ਡੇਢ ਲੱਖ ਦੇਵਾਂ ਤੈਨੂੰ ਮੈਂ।
ਓਏ ਓਏ, ਗੱਲ ਤਾਂ ਸੁਣ ਲਿਆ ਕਰ ਤੂੰ ਪੂਰੀ।
ਡੇਢ ਲੱਖ, ਡੇਢ ਲੱਖ, ਡੇਢ ਲੱਖ, ਡੇਢ ਲੱਖ ਚਾਹੀਦਾ ਇਹਨਾਂ ਨੂੰ।
ਉਹ ਤੂੰ ਤੂੰ ਗੱਲ ਤਾਂ ਸੁਣ ਲਿਆ ਕਰ ਪੂਰੀ। ਤੂੰ ਬਹਿ ਜਾ, ਗੱਲ ਸੁਣ ਲਿਆ ਕਰ ਪੂਰੀ। ਤੂੰ ਹੋਰ ਨਹੀਂ ਸਮਝਿਆ, ਜੇ ਤੂੰ ਮੈਨੂੰ ਮਹੀਨੇ ਦੀਆਂ ਛੁੱਟੀਆਂ ਦੇ ਦਿਆ ਕਰੇ ਡੇਢ ਦੀਆਂ।
ਅੱਛਾ, ਜੇ ਤੂੰ ਮੈਂ ਮੈਂ ਤੈਨੂੰ ਮਹੀਨੇ ਡੇਢ ਮਹੀਨੇ ਦੀਆਂ ਛੁੱਟੀਆਂ ਦਿਆ ਕਰਾਂ ਤੇ ਤਾਂ ਤੈਨੂੰ ਮਹੀਨੇ ਦਾ ਡੇਢ ਲੱਖ ਵੀ ਦਿਆ ਕਰਾਂ।
ਹਾਂ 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 ਹਾਂ।
ਹਾਂ, ਤੇ ਤੂੰ ਪਾਣੀ ਤੂੰ ਪਾਣੀ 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 ਤੂੰ ਲਾਉਂਦਾ ਨੀ, ਪਾਣੀ ਤੂੰ ਲਾਉਂਦਾ ਨੀ।
ਨਹੀਂ, ਸਾਲ ਦਾ ਦੇ ਦੇ ਕਰ। ਓਏ ਗੱਲ ਤਾਂ ਸੁਣ ਲਿਆ ਕਰ ਤੂੰ ਬਹਿ ਕੇ, ਪੂਰੀ ਗੱਲ ਤਾਂ ਸੁਣ ਲੈ, ਤੂੰ ਕਾਹਲਾ ਬਣ ਜਾਨਾ ਪਹਿਲਾਂ। ਚੱਲ ਫਿਰ ਕੋਈ ਨਹੀਂ, ਤੂੰ ਘਰੇ ਜਾ ਕੇ ਸਲਾਹ ਕਰ ਲਈ ਆਪਣੀ ਉਹਦੇ ਪੈਸੇ ਦੀ, ਤੇ ਤੂੰ ਜਾ। ਤੇ ਮੈਂ ਨਾ ਰਾਤ ਦੀ ਪਾਣੀ ਦੀ ਵਾਰੀ ਆਪਣੀ ਇੱਕ ਉਹ ਤਿੰਨ ਚਾਰ ਕਿੱਲੇ ਵਾਲੇ ਚ ਸਬਜ਼ੀ ਚ ਬੀਜੀ ਆ, ਤੇ ਉਹ ਪਾਣੀ ਲਾ ਦੂੰਗਾ ਮੈਂ, ਤੇ ਤੂੰ ਆ ਲੈ ਜਾ ਭਾਂਡੇ ਲੈ ਕਰ।
ਹਾਂ। ਮੇਰੇ ਸਾਲੇ ਨੂੰ ਭਾਂਡੇ ਵੀ ਨਹੀਂ ਧੋਣੇ ਆਉਂਦੇ, ਅੱਧਾ ਵਿੱਚ ਰੱਤਾ ਛੱਡ ਦਿੰਦਾ।